外国的大子。 ਪਵਨ ਜੀ ਸਮਾਜਰੀ ਵੀ ਉਹ ਸਮਾਜ ਦੇ ਵਿੱਚ ਵਿਚਰਦੇ ਰਹਿੰਦੇ ਉਹ ਮਗਰ ਇਹ ਅੰਮ੍ਰਿਤਸਰ ਦੇ ਹੈਰੀਟੇਜ ਸਟਰੀਟ ਆ ਜੋ ਕਿ ਸਰਪਾਰਤ ਸਾਹਿਬ ਨਰਵਾਜ ਜਾਂਦੇ ਆ ਹਾਲਾਤ ਬੜੇ ਮਾੜੇ ਦੇਖਣ ਮੈਨੂੰ ਦੇਖੋ ਗੁਰੂ ਨਗਰੀ ਅੰਮ੍ਰਿਤਸਰ ਦੀ ਹੈਰੀਟੇਜ ਸਟਰੀਟ ਜਿੱਥੇ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਬਹੁਤ ਅੱਛਾ ਇੱਕ ਇਨਫਰਾਸਟ੍ਰਕਚਰ ਡਿਵੈਲਪ ਕੀਤਾ ਗਿਆ ਸੀ ਅੰਮ੍ਰਿਤਸਰ ਇੱਕ ਸਮਾਰਟ ਸਿਟੀ ਆ ਪਰ ਉਹਦੀ ਦਿੱਕਤ ਤੁਸੀਂ ਜੇ ਔਨ ਗਰਾਉਂਡ ਆ ਕੇ ਦੇਖ ਲਓ ਕਿ ਥੋੜੀ ਜੀ ਬਾਰਿਸ਼ ਪਈ ਆ ਤੇ ਪੂਰਾ ਹੈਰੀਟੇਜ ਸਟਰੀਟ ਜਲਤਲ ਹੋ ਗਿਆ ਇੱਥੇ ਜਿੰਨਾ ਟੂਰਿਸਟ ਆ ਰਿਹਾ ਆ 15 ਅਗਸਤ ਆ ਲੋਕਾਂ ਨੇ ਇੰਡੀਪੈਂਡੈਂਸ ਡੇ ਮਨਾਉਣਾ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਇੱਥੇ ਆ ਰਹੇ ਜਿੱਲਿਆਂ ਵਾਲਾ ਬਾਗ ਨਤਮਸਤਕ ਹੋ ਰਿਹਾ ਹਰ ਮੰਦਰ ਸਾਹਿਬ ਸ਼ਰਧਾਲੂ ਜਾ ਰਿਹਾ ਉਹਨਾਂ ਨੂੰ ਵੱਡੀ ਦਿੱਕਤ ਸਾਹਮਣੇ ਪੇਸ਼ ਆ ਰਹੀ ਹੈ ਜਿੱਥੋਂ ਅਸੀਂ ਦੇਖ ਰਹੇ ਹਾਂ ਕਿ ਹਰ ਪਾਸੇ ਜਲਤਲ ਹੋਇਆ ਕੋਈ ਵਹੀਕਲ ਲੰਘਣ ਦਾ ਰਸਤਾ ਨਹੀਂ ਕਿਸੇ ਦਾ ਪੈਦਲ ਚੱਲਣ ਦਾ ਰਸਤਾ ਨਹੀਂ ਇਹ ਬਹੁਤ ਸ਼ਰਮਿੰਦਗੀ ਭਰੀਆਂ ਤਸਵੀਰਾਂ ਸਾਨੂੰ ਬਿਆਨ ਕਰ ਰਿਹਾ ਕਿ ਅਮ੍ਰਿਤਸਰ ਦੀ ਮਿਊਨਿਸਪਲ ਕਾਰਪੋਰੇਸ਼ਨ ਡਿਵੈਲਪਮੈਂਟਲ ਏਜੰਸੀਜ਼ ਆ ਉਹਨਾਂ ਦੀ ਕੀ ਪਰਫਾਰਮੈਂਸ ਹੈ ਕਿ ਜੇ ਜਰਾ ਜਿੰਨੀ بارش ਆ ਜਾਏ ਤੇ ਸੜਕਾਂ ਜਲਤਲ ਹੋ ਰਹੀਆਂ ਇਹ ਸਿੱਧਾ ਸਿੱਧਾ ਐਡਮਿਨਿਸਟ੍ਰੇਟਿਵ ਫੇਲਿਅਰ ਹੈਗਾ ਕਿਉਂਕਿ ਇਹਨਾਂ ਨੇ ਕੋਈ ਡੀਸਿਲਟਿੰਗ ਨਹੀਂ ਕਰਾਈ ਸੇਵੇ ਦੀ ਸਫਾਈ ਨਹੀਂ ਕਰਾਈ ਔਰ ਜਿਹੜੀ ਐਂਟੀਸੈਪਟਰੀ ਮੀਜਰਸ ਲੈਣੇ ਹੁੰਦੇ ਆ بارش ਤੋਂ ਪਹਿਲਾਂ ਮੌਨਸੂਨ ਤੋਂ ਪਹਿਲਾਂ ਉਹ ਬਿਲਕੁਲ ਨਹੀਂ ਲਏ ਇਹਦੇ ਲਈ ਕੰਪਲੀਟ फेल ਹੋ ਗਈ ਹੈ ਮ्युनਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਉਹਦੇ ਕਮਿਸ਼ਨਰ ਕਾਰਪੋਰੇਸ਼ਨ ਇਸੇ ਕਰਕੇ ਹਰ ਜਗ੍ਹਾ ਕੂੜੇ ਦੇ ਢੇਰ ਮੀਂਹ ਦਾ ਪਾਣੀ ਜਮਾ ਹੋਣਾ ਸੀਵਰੇਜ ਜਾਮ ਸੜਕਾਂ ਜਾਮ ਇਹਦੇ ਨਾਲ ਸ਼ਰਧਾਲੂਆਂ ਨੂੰ ਟੂਰਿਸਟ ਨੂੰ ਵਿਜ਼ਿਟਰ ਨੂੰ ਹਰ ਤਰ੍ਹਾਂ ਦੀ ਸਮੱਸਿਆ ਪੇਸ਼ ਆ ਰਹੀ ਹੈ ਇਹੋ ਹੀ ਪਾਣੀ ਖੜਾ ਰਿਹਾ ਇਹਦੇ ਵਿੱਚ ਡੇਂਗੂ ਚਿਕਨਗੁਨੀਆ ਉਹ ਵੀ ਪੈਦਾ ਹੋ ਸਕਦਾ ਸੋ ਇਸ ਕਰਕੇ ਇਸ ਗੰਦੇ ਪਾਣੀ ਦੇ ਨਾਲ ਬਿਮਾਰੀਆਂ ਫੈਲਣ ਦਾ ਵੀ ਬਹੁਤ ਵੱਡਾ ਖਤਰਾ ਹੈ ਰੋਜ਼ ਦੀ ਗੱਲ ਕਰੀਏ ਤਾਂ ਹਜ਼ਾਰਾਂ ਦੀ ਤਾਕਤ ਦੇ ਵਿੱਚ ਸ਼ਕਲੂ ਮਖਮਰ ਤੱਕ ਹੋਣੀ ਸਤਿਗੰਗ ਸਿੰਘ ਹਰਮੰਦਰ ਸਾਹਿਬ ਜਾਂਦੇ ਨੇ ਕੀ ਸ਼ਾਪ ਲੈ ਕੇ ਜਾਣਗੇ ਦੇਖੋ ਬਹੁਤ ਮਾੜੀ ਦਿਖ ਜਾਂਦੀ ਆ ਮੈਂ ਅੱਗੇ ਗਿਆ ਕਿ ਇੱਕ ਇੰਟਰਨੈਸ਼ਨਲ ਇੰਪੋਰਟੈਂਸ ਦਾ ਇਹ ਸਪੇਸ ਹੈਗਾ ਇਤਿਹਾਸਿਕ ਜਗ੍ਹਾ ਹੈਗੀ ਆ ਹਰਮੰਦਰ ਸਾਹਿਬ ਇਥੋਂ ਮੇਰਾ ਖਿਆਲ ਹੈ ਵੱਧ ਤੋਂ ਵੱਧ 250 ਮੀਟਰ ਦੂਰੀ ਤੇ ਹੋਊਗਾ ਜੇ ਉਹਦੇ ਰਸਤੇ ਉੱਤੇ ਹੀ ਇੰਤਾਂ ਦੀ ਦੇਖ ਹੋਊਗੀ ਤੇ ਗੁਰੂ ਨਗਰੀ ਅੰਮ੍ਰਿਤਸਰ ਦੀ ਬਹੁਤ ਭੈੜੀ ਛਵੀ ਇਹ ਪ੍ਰੈਜ਼ੈਂਟ ਕਰ ਰਿਹਾ ਪੂਰੇ ਨੈਸ਼ਨਲੀ ਔਰ ਇੰਟਰਨੈਸ਼ਨਲੀ ਇਹਦੀਆਂ ਇਮੇਜਸ ਇਹਦੇ ਵਿਜੂਅਲਸ ਅੱਛੇ ਨਹੀਂ ਜਾਣਗੇ ਤੇ ਗੁਰੂ ਨਗਰੀ ਅੰਮ੍ਰਿਤਸਰ ਜਿਹਦੀ ਮਿਊਨਿਸਪਲ ਕਾਰਪੋਰੇਸ਼ਨ ਤੇ ਡਿਵੈਲਪਮੈਂਟਲ ਏਜੰਸੀਸ ਤੇ ਔਰ ਅਫਸਰਾਂ ਦੇ ਉੱਪਰ ਕਾਲੇ ਤੱਬੇ ਦੇ ਰੂਪ ਦੇ ਵਿੱਚ ਇਹ ਪਾਣੀ ਸਾਨੂੰ ਦਿਸ ਰਿਹਾ ਜੋ ਕਿ ਜਲਦ ਤੋਂ ਜਲਦ ਇਸ ਨੂੰ ਰਿਮੂਵ ਕਰਨਾ ਚਾਹੀਦਾ ਇਹਦੀ ਸਾਰੀ ਜ਼ਿੰਮੇਵਾਰੀ ਮਿਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਦੀ ਹੈ